ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਸਮੁੱਚੇ ਪੰਜਾਬ ਨੂੰ, NRI ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ।
ਦੋਸਤੋ, ਪੰਜਾਬ ਵਿਧਾਨ ਸਭਾ ਵਿੱਚ ਅੱਜ ਇੱਕ ਅਨੋਖਾ ਨਜ਼ਾਰਾ ਵੇਖਣ ਨੂੰ ਮਿਲਿਆ, ਜਿਸ ਵਿੱਚ ਖੁਦ ਸੱਤਾਧਾਰੀ ਪਾਰਟੀ ਦੇ ਮੈਂਬਰ ਵਿਰੋਧ ਦੇ ਪੋਸਟਰ ਤੇ ਬੈਨਰ ਲੈ ਕੇ ਖੜੇ ਹੋ ਗਏ ਤੇ ਉਹਨਾਂ ਦੇ ਵਿਰੋਧ ਦੇ ਚਲਦਿਆਂ ਵਿਧਾਨ ਸਭਾ ਦੀ ਕਾਰਵਾਈ ਕੁਝ ਸਮੇਂ ਲਈ ਮੁਲਤਵੀ ਕਰਨੀ ਪੈ ਗਈ। ਦਰਅਸਲ ਪੰਜਾਬ ਦੀ ਸੱਤਾਧਾਰੀ ਪਾਰਟੀ ਦਾ ਇਹ ਵਿਰੋਧ ਕੇਂਦਰ ਸਰਕਾਰ ਦੇ ਖਿਲਾਫ ਸੀ, ਜਿਸ ਬਾਰੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ PM Modi ਨੇ ਜੋ 1600 ਕਰੋੜ ਦੀ ਰਕਮ ਅਨਾਉਂਸ ਕੀਤੀ ਸੀ, ਉਸ ਵਿੱਚੋਂ ਹਾਲੇ ਤੱਕ ਇੱਕ ਵੀ ਰੁਪਇਆ ਪੰਜਾਬ ਨੂੰ ਨਹੀਂ ਮਿਲਿਆ। ਇਸ ਤੋਂ ਪਹਿਲਾਂ ਪੰਜਾਬ ਦੇ ਜਲ ਵਸੀਲਿਆਂ ਬਾਰੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਹੋਣਾ ਨੇ ਵੀ ਇਹੀ ਕਿਹਾ ਕਿ ਕੇਂਦਰ ਵੱਲੋਂ ਹਲੇ ਪੰਜਾਬ ਨੂੰ ਕੁਝ ਨਹੀਂ ਮਿਲਿਆ ਤੇ ਪੰਜਾਬ ਵਿੱਚ ਹੜ੍ਹਾਂ ਲਈ ਸਭ ਤੋਂ ਵੱਡਾ ਦੋਸ਼ੀ ਮੌਸਮ ਵਿਭਾਗ ਹੈ, ਜਿਸ ਦੀਆਂ ਭਵਿੱਖਬਾਣੀਆਂ ਲਗਾਤਾਰ ਗਲਤ ਸਾਬਿਤ ਹੁੰਦੀਆਂ ਰਹੀਆਂ।
ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ ਚੁਣੇ ਹੋਏ, ਉਹ ਦੋਨੇ ਹੀ ਸਦਨ 'ਚ ਗੈਰ ਹਾਜ਼ਰ ਨੇ। ਇਹ ਗੈਰ ਜ਼ਿੰਮੇਵਾਰਾਨਾ ਰੋਲ ਭਾਰਤੀ ਜਨਤਾ ਪਾਰਟੀ ਜਿੱਥੇ ਨਿਭਾ ਰਹੀ ਆ, ਉੱਥੇ ਨਾਲ ਦੀ ਨਾਲ ਕਾਂਗਰਸ ਪਾਰਟੀ ਜਿਹੜੀ ਆ, ਉਹ ਵਿਧਾਨ ਸਭਾ 'ਚ ਭਾਰਤੀ ਜਨਤਾ ਪਾਰਟੀ ਦਾ ਪੱਖ ਪੂਰ ਰਹੀ ਆ। ਅੱਜ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਜਦੋਂ ਮੋਦੀ ਸਰਕਾਰ ਦਾ, ਜਦੋਂ ਭਾਰਤੀ ਜਨਤਾ ਪਾਰਟੀ ਦਾ ਕੱਚਾ ਚਿੱਠਾ ਸੁਣਿਆ, ਜਿਹੜਾ ਮੈਂ ਕੱਚਾ ਚਿੱਠਾ ਭਾਰਤੀ ਜਨਤਾ ਪਾਰਟੀ ਦੇ ਜਦੋਂ ਮੈਂਬਰ ਸਾਹਿਬਾਨ ਨੂੰ ਦੱਸਿਆ ਕਿ ਇੱਕ ਵੀ ਰੁਪਇਆ, 1600 ਕਰੋੜ ਚੋਂ 1 ਰੁਪਇਆ ਅੱਜ ਤੱਕ ਟ੍ਰੈਜਰੀ 'ਚ ਨਹੀਂ ਆਇਆ, ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਔਰ ਇਹ ਵੀ ਜੁਮਲਾ ਹੋ ਨਿਬੜਿਆ ਮੋਦੀ ਸਾਹਿਬ ਦਾ। 1600 ਕਰੋੜ ਰੁਪਇਆ ਵੀ ਮੋਦੀ ਸਾਹਿਬ ਦਾ ਇੱਕ ਜੁਮਲਾ ਗਾ। ਅੱਜ ਉਹਨਾਂ ਨੂੰ ਆਇਆਂ ਨੂੰ ਵੀ ਲਗਭਗ 15 ਦਿਨ ਹੋ ਗਏ, ਮੋਦੀ ਸਾਹਿਬ ਨੂੰ ਪੰਜਾਬ ਚ ਆਇਆਂ ਨੂੰ ਵੀ ਲਗਭਗ 15-20 ਦਿਨ ਦਾ ਸਮਾਂ ਹੋ ਗਿਆ ਔਰ 20 ਦਿਨਾਂ ਬਾਅਦ ਵੀ ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ 1 ਰੁਪਈਆ ਨਹੀਂ ਭੇਜਿਆ। ਜਿਹੜੀ ਉਹ ਕਿਸ਼ਤ ਭੇਜਣ ਦੀ ਗੱਲ ਕਰਦੇ ਨੇਗੇ, ਮੈਂ ਮੀਡੀਆ ਦੇ ਸਾਥੀਆਂ ਨੂੰ ਕਲੀਅਰ ਕਰਨਾ ਚਾਹੁੰਦਾਗਾ, ਉਹ 240 ਕਰੋੜ ਰੁਪਇਆ ਜਿਹੜਾ already budget Government of India ਹਰੇਕ ਸਾਲ ਬਜਟ ਅਨਾਉਂਸ ਕਰਦੀ ਆ, ਉਹ 481 ਕਰੋੜ ਰੁਪਇਆ ਬਜਟ ਦਾ ਅਨਾਉਂਸ ਕੀਤਾ ਹੋਇਆਗਾ, ਉਹਦੇ ਚੋਂ 240 ਕਰੋੜ ਰੁਪਏ ਆਏ ਨੇ, ਨਾ ਕਿ 1600 ਕਰੋੜ ਰੁਪਏ ਚੁੱਕ ਆਏ ਨੇਗੇ। ਸੋ ਮੋਦੀ ਸਾਹਿਬ ਦੇਸ਼ ਜਾਣੇ ਜਾਂਦੇ ਨੇ ਇੱਕ ਜੁਮਲਾ ਪਾਰਟੀ ਵਜੋਂ, ਇੱਕ ਝੂਠ ਬੋਲਣ ਵਜੋਂ। ਉਹਨਾਂ ਨੇ ਉਹੀ ਮਜ਼ਾਕ ਜਿਹੜਾ ਪੰਜਾਬੀਆਂ ਦੇ ਨਾਲ ਕੀਤਾ ਗਾ।
ਇਸ ਤੋਂ ਇਲਾਵਾ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ Pratap Singh Bajwa ਨੇ ਕੇਂਦਰ ਦੇ ਨਾਲ-ਨਾਲ ਪੰਜਾਬ ਸਰਕਾਰ ਨੂੰ ਵੀ ਹੜ੍ਹਾਂ ਲਈ ਦੋਸ਼ੀ ਦੱਸਿਆ ਤੇ ਨਾਲ ਹੀ ਡਿਜ਼ਾਸਟਰ ਰਿਲੀਫ ਫੰਡ ਦੇ 12,000 ਕਰੋੜ ਦਾ ਹਿਸਾਬ ਵੀ ਮੰਗਿਆ।
ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ। ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ 12,000 ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ।
ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ 12,000 ਦੱਸੀ ਜਾਂਦੇ, ਤੁਸੀਂ 1500 ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023, ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ, ਉਹਦੇ ਮੁਤਾਬਕ 9041 ਕਰੋੜ ਰੁਪਈਆ ਤੁਹਾਡੇ ਕੋਲ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ? ਕਲੈਰਿਟੀ ਗਵਰਨਮੈਂਟ ਦੇ।
ਇਸ ਤੋਂ ਬਾਅਦ Pratap Singh Bajwa ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਮਿਸ਼ਨ ਚੜ੍ਹਦੀ ਕਲਾ ਤਹਿਤ ਹੜ੍ਹ ਰਾਹਤ ਫੰਡ ਮੰਗੇ ਜਾ ਰਹੇ ਨੇ, ਉਹ ਗਲਤ ਨੇ ਤੇ ਕਿਸੇ ਨੂੰ ਵੀ ਇਹਨਾਂ ਫੰਡਾਂ ਵਿੱਚ ਡੋਨੇਸ਼ਨ ਨਹੀਂ ਕਰਨੀ ਚਾਹੀਦੀ।
ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਇਆਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ, ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ, ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ।
ਦੇਖੋ,
ਇੱਕ ਮਿੰਟ, ਨਹੀਂ ਨਹੀਂ, ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਾਰੀਆਂ ਕਰਨਾ ਚਾਹੁੰਦਾ।
ਪੰਜਾਬ ਦੇ ਪੰਜਾਬ ਦੇ ਹਜ਼ਾਰਾਂ ਘਰ।
ਸਰ, ਮੇਰੀ ਗੱਲ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ। ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, ਐਨਆਰਆਈ ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ, ਸਿੱਧੇ ਪੈਸੇ ਲਾਭਪਾਤਰੀ ਜਿੰਨੇ ਵੀ ਲੋਕਾਂ ਨੂੰ ਲੋੜ ਹੈ ਉਹ ਸਿੱਧੇ ਪੈਸੇ ਪਾਓ।
Pratap Singh Bajwa ਦੇ ਸਵਾਲਾਂ ਤੇ ਟਿੱਪਣੀਆਂ ਦਾ ਜਵਾਬ ਪੰਜਾਬ ਦੇ ਵਿੱਤ ਮੰਤਰੀ ਵੱਲੋਂ ਦਿੱਤਾ ਗਿਆ। ਖਾਸ ਤੌਰ ਤੇ ਡਿਜ਼ਾਸਟਰ ਰਿਲੀਫ ਫੰਡ ਬਾਰੇ ਜੋ ਹਿਸਾਬ ਮੰਗਿਆ ਗਿਆ, ਉਸ ਬਾਰੇ ਵੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਕੋਲ 12,000 ਕਰੋੜ ਹੋਣ ਦੀ ਗੱਲ ਬਿਲਕੁਲ ਬੇਬੁਨਿਆਦ ਹੈ।
ਜਿਹੜੀ ਤੁਸੀਂ ਹੁਣ ਕਹਿੰਦੇ ਹੋ ਕਿ ਜੀ ਇੰਨੇ ਹਜ਼ਾਰ ਕਰੋੜ ਰੁਪਇਆ, 12,000 ਕਰੋੜ ਰੁਪਇਆ ਜੇ ਅਸੀਂ ਉਹਨੂੰ ਵਰਤਾਂਗੇ ਤਾਂ ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟਿਆ ਜਾਊਗਾ, ਉਹ ਬੋਰੋਇੰਗ ਲਿਮਟ ਚੋਂ ਮਾਈਨਸ ਹੋਊਗਾ ਔਰ ਉਸ ਦੇ ਉੱਤੇ ਸਭ ਤੋਂ ਮਹਿੰਗਾ ਵਿਆਜ ਦੇਣਾ ਪਊਗਾ, 8.15%, 8.15% ਦਾ ਵਿਆਜ ਦੇਣਾ ਪਊਗਾ। ਇਹ ਸੈਂਟਰ ਸਰਕਾਰ ਦੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋਲ ਸਾਥੀ ਜਿਹੜੇ ਨੇਗੇ ਉਹ ਟੀਵੀ ਤੇ ਦੇਖ ਕੇ, ਅਖਬਾਰਾਂ ਤੇ ਪੜ੍ਹ ਕੇ ਉਹਨਾਂ ਫਿਗਰਾਂ ਨੂੰ ਜਿਹੜਾ ਕਦੇ ਨਾ ਕਦੇ ਬੋਲ ਦਿੰਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਬਚਾਉਣਾ ਪੈਂਦਾ। ਡਿਸਾਸਟਰ ਮੈਨੇਜਮੈਂਟ ਐਕਟ ਕਦੋਂ ਲਾਗੂ ਹੁੰਦਾ? ਮੈਂ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਮਾਨਯੋਗ ਸੀਐਮ ਸਾਹਿਬ, ਡਿਸਾਸਟਰ ਮੈਨੇਜਮੈਂਟ ਐਕਟ ਜਿਹੜਾਗਾ ਉਹ 2010 ਚ ਬਣਦਾਗਾ ਔਰ ਹਿਸਾਬ ਕਿਤਾਬ ਸਾਡੇ ਸਾਥੀ ਪਿਛਲੇ 30 ਸਾਲਾਂ ਦਾ ਲਾਈ ਜਾਂਦੇ ਨੇ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾਗਾ ਵੀ ਭਾਈ ਇਦਾਂ ਹੀ ਦੱਸ ਦੋ, ਮੈਨੂੰ ਲੱਗਦਾ ਭੁੱਲ ਭੁੱਲ ਗਏ ਤੁਸੀਂ, 30 ਸਾਲਾਂ 'ਚ ਸਰਕਾਰ ਤੁਹਾਡੀ ਕਿੰਨੀ ਵਾਰ ਰਹੀ ਆ? ਤੁਸੀਂ ਲੈ ਕੇ ਆਏ ਹੋਵੋਗੇ, ਬਹੁਤ ਸਾਰੇ ਤੁਹਾਡੇ ਜੋ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ, ਤੁਹਾਡੇ 'ਚ ਬਹੁਤ ਸਾਰੇ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ ਔਰ ਤੁਸੀਂ ਕੈਲਕੂਲੇਸ਼ਨ ਕੀਤਾ ਹੋਊਗਾ, ਤੁਸੀਂ ਉਹਨਾਂ ਕੈਬਨਿਟਾਂ ਦੇ ਹਿੱਸੇ ਦਾ ਮੈਂਬਰ ਹੋਵੋਗੇ ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ। ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ, ਉਹਨਾਂ ਕੈਬਨਿਟਾਂ ਤੁਸੀਂ ਹਿੱਸਾ ਰਹੇ ਹੋਗੇ, ਉਹਨਾਂ ਕੈਬਨਿਟ 'ਚ ਬੈਠ ਕੇ ਤੁਸੀਂ ਪਾਸ ਕਰਦੇ ਰਹੋਗੇ ਇਹ ਪੈਸਾ ਕਿੱਥੇ ਲੱਗਣਾਗਾ। ਕੋਵਿਡ ਕਦੋਂ ਆਇਆ ਸੀ? ਸ਼ਾਇਦ ਭੁੱਲ ਗਏ ਹੋਵੋਗੇ। ਕੋਵਿਡ ਸਮੇਂ ਸਰਕਾਰ ਕਿਹਦੀ ਸੀ? ਕੋਵਿਡ ਸਮੇਂ ਪੰਜਾਬ ਸਰਕਾਰ ਕਿਹਦੀ ਸੀਗੀ? ਪੰਜਾਬ ਜਾਣਦਾ ਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ। ਕਿੰਨੇ ਪੈਸੇ ਖਰਚੇ ਡਿਸਾਸਟਰ ਮੈਨੇਜਮੈਂਟ ਐਕਟ ਦੇ ਫੰਡ ਚੋਂ? ਇਹ ਤਾਂ ਪੜ੍ਹ ਕੇ ਆ ਜਾਂਦੇ, ਇਹ ਤਾਂ ਦੇਖ ਕੇ ਆ ਜਾਂਦੇ। ਸਿੱਧਾ ਹੀ ਕਹਿਤਾ ਕਿ ਸਰਕਾਰ ਨੂੰ ਕ੍ਰਿਟਿਸਿਜ਼ਮ ਕਰਨਾਗਾ, ਭਗਵੰਤ ਮਾਨ ਨੂੰ ਘੇਰਨਾਗਾ, ਉਹਦੇ ਖਿਲਾਫ ਕੁਝ ਬੋਲਣਾਗਾ, ਕੋਈ ਨਾ ਕੋਈ ਕੱਢ ਲਿਆਈਏ ਯਾਰ, ਜਿਹੜਾ ਛਪ ਗਿਆ ਉਹੀ ਬੋਲ ਦੋ, ਜਿਹੜਾ ਛਪ ਗਿਆ ਉਹੀ ਬੋਲ ਦੋ। ਮੈਂ ਹਾਊਸ ਦੇ ਸਾਹਮਣੇ ਰੱਖਣਾ ਚਾਹੁੰਦਾਗਾ, 2017 ਤੋਂ ਲੈ ਕੇ 22 ਤੱਕ, ਮੈਂ ਤੁਹਾਨੂੰ ਕਰੈਕਟ ਕਰ ਦਿਆਂ, 2017 ਤੋਂ ਲੈ ਕੇ 22 ਤੱਕ 2061 ਰੁਪਏ ਸੈਂਟਰ ਵੱਲੋਂ ਡਿਸਾਸਟਰ ਮੈਨੇਜਮੈਂਟ ਐਕਟ ਚ ਆਏ ਨੇ ਔਰ ਜਿਹਦੇ ਵਿੱਚੋਂ 1678 ਕਰੋੜ ਰੁਪਇਆ ਤੁਹਾਡੇ ਵੱਲੋਂ ਐਕਸਪੈਂਡੀਚਰ ਆ, ਖਰਚਿਆ ਗਿਆਗਾ, ਖਰਚਾ ਕੀਤਾ ਗਿਆਗਾ। ਔਰ ਸਾਡੇ ਸਮੇਂ ਵੀ ਮੰਨਦਾ ਕਿ ਪੈਸੇ ਆਏ ਨੇਗੇ, 1582 ਕਰੋੜ ਰੁਪਏ ਆਇਆਗਾ, ਜਿਹਦੇ ਤੋਂ 649 ਕਰੋੜ ਰੁਪਏ ਅਸੀਂ ਖਰਚੇ ਨੇਗੇ। ਇਹ ਕੇਂਦਰ ਸਰਕਾਰ ਦੀ ਕੰਟਰੀਬਿਊਸ਼ਨ ਆ ਔਰ ਜਿਹੜੀ ਕੰਟਰੀਬਿਊਸ਼ਨ ਤੁਸੀਂ ਵਿਆਜ ਦਰ ਵਿਆਜ ਲਾ ਰਹੇ ਹੋ, ਉਹ ਮੈਂ ਸਮਝਦਾ ਤੁਸੀਂ ਇੱਕ ਪੰਜਾਬ ਵਿਰੋਧੀ ਰੋਲ ਨਿਭਾਉਣ ਦਾ ਕੰਮ ਕਰ ਰਹੇ ਹੋ। ਉਹ ਜਿਹੜੇ ਪੈਸੇ ਦਿੰਦੇ ਨੇਗੇ, ਜੋ ਖਰਚੇ ਨਾ ਜਾਣ, ਮਾਨਯੋਗ ਸੀਐਮ ਸਾਹਿਬ, ਉਹਨਾਂ ਤੇ ਆਪਾਂ ਨੂੰ ਵਿਆਜ ਦੇਣਾ ਪੈਂਦਾਗਾ। ਉਹਨਾਂ ਨੂੰ ਨੈਗੇਟਿਵ ਚ ਲਿਖ ਲੈਂਦੇ ਨੇਗੇ, ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟ ਲੈਂਦੇ ਨੇਗੇ। ਪਰ ਲੇਕਿਨ ਅਫਸੋਸ, ਸਾਨੂੰ ਇੱਕ ਇੱਕ ਪਲੇਟਫਾਰਮ ਤੇ ਖੜਨ ਦੀ ਬਜਾਏ ਅਸੀਂ ਪੰਜਾਬ ਨੂੰ ਕ੍ਰਿਟਿਸਿਜ਼ਮ ਕਰਨ ਲੱਗੇ ਕਿ ਜੀ 12,000 ਕਰੋੜ ਰੁਪਇਆ ਲੈ ਗਿਆ, ਕੌਣ ਲੁੱਟ ਕੇ ਲੈ ਗਿਆ?
ਸੋ ਆਖਰ ਵਿੱਚ ਹੁਣ ਤਮਾਮ ਸਵਾਲ ਉੱਠਦੇ ਆ ਦੋਸਤੋ ਕਿ ਕੇਂਦਰ ਸਰਕਾਰ ਨੇ ਜੇ 1600 ਕਰੋੜ ਦੇਣ ਦਾ ਵਾਅਦਾ ਕੀਤਾ ਹੈ ਤਾਂ ਉਹ ਹਾਲੇ ਤੱਕ ਜਾਰੀ ਕਿਉਂ ਨਹੀਂ ਕੀਤਾ ਗਿਆ?
ਤੇ ਉਸ ਤੋਂ ਵੀ ਵੱਧ ਕੇ ਜੇ ਡਿਜ਼ਾਸਟਰ ਰਿਲੀਫ ਫੰਡ ਬਾਰੇ ਗੱਲਾਂ ਚੱਲ ਰਹੀਆਂ ਨੇ, ਉਹਨਾਂ ਦੀ ਆਖਰ ਸੱਚਾਈ ਕੀ ਹੈ, ਅਸਲੀਅਤ ਕੀ ਹੈ? ਕੀ ਕੇਂਦਰ ਸਰਕਾਰ ਝੂਠ ਬੋਲ ਰਹੀ ਹੈ ਅਤੇ ਕੈਗ ਦੀ ਰਿਪੋਰਟ ਝੂਠੀ ਹੈ, ਜਾਂ ਫਿਰ ਪੰਜਾਬ ਸਰਕਾਰ ਇਸ ਬਾਰੇ ਗਲਤ ਬਿਆਨੀ ਕਰ ਰਹੀ ਹੈ? ਇਸ ਬਾਰੇ ਅਸਲ ਜਾਣਕਾਰੀ ਤਾਂ ਉਸ ਵੇਲੇ ਹੀ ਮਿਲ ਸਕਦੀ ਹੈ ਦੋਸਤੋ, ਜਦੋਂ ਇਸ ਪੂਰੇ ਮੁੱਦੇ ਉੱਤੇ ਕੇਂਦਰ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਇੱਕ ਵਾਈਟ ਪੇਪਰ ਜਾਰੀ ਕਰਕੇ ਪੈਸੇ ਦੀ ਇੱਕ ਇੱਕ ਐਂਟਰੀ ਬਾਰੇ ਹਿਸਾਬ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖਿਆ ਜਾਵੇਗਾ।